NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਉਹਨਾਂ ਦੇ ਮੋਹਨ ਸਿੰਘ ਬੂਟਾ ਦੇ ਸੱਦੇ ਤੇ ਉਹ ਸਾਡੇ ਕੋਲ ਆਏ ਨੇ, ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਲਈਏ, ਟਾਈਮ ਆਲਰੇਡੀ ਬਹੁਤ ਹੋ ਚੁੱਕਾ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਕੇਕ ਦੀ ਰਸਮ ਕਰ ਲਈਏ। ਸੋ ਉਸ ਤੋਂ ਬਾਅਦ ਜਿਹੜੇ ਆਪਾਂ ਸਟੇਜ ਦੀ ਕਾਰਵਾਈ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ। ਸੋ ਅੱਜ ਦੀ ਵਿਦਾਇਗੀ ਪਾਰਟੀ ਦੀ ਸ਼ੁਰੂਆਤ ਜਿਹੜੀ ਹੈ ਮੋਹਨ ਸਿੰਘ ਬੂਟਾ ਜੀ ਪਾਰਟੀ ਦੀ, ਮੋਹਨ ਸਿੰਘ ਬੂਟਾ ਜੀ, ਉਹਨਾਂ ਦੇ ਜੀਵਨ ਸਾਥੀ, ਉਹਨਾਂ ਦੇ ਮਿਸੇ ਜਿਹੜੇ ਖੁਸ਼ੀ ਵਾਲੇ ਪਲ ਹੈ, ਬਹੁਤ ਭਾਗਾਂ ਨਾਲ ਨਸੀਬ ਹੁੰਦੇ ਆ ਆਪਾਂ ਨੂੰ। ਸੋ ਅੱਜ ਆਪਾਂ ਸਾਰੇ ਹੀ ਬੜੇ ਵਡਭਾਗੇ ਆ। ਮੇਰੇ ਵੀਰ ਜਿਹੜੇ ਸਾਰੇ ਪਿੱਛੇ ਖੜੇ ਆ ਜਾਂ ਬਾਹਰ ਖੜੇ ਨੇ, ਪੈਲਸ ਤੋਂ ਬਾਹਰਲੇ ਪਾਸੇ ਵੀ ਆਪਾਂ ਗੱਪਸ਼ਪ ਲਾ ਰਹੇ ਆ, ਉਹ ਵੀ ਆ ਜਾਓ।
ਭਾਈ, ਪਿੱਛੇ ਟੇਬਲ ਕਰੋ ਭਾਜੀ।
ਹਾਂ, ਹਾਂ।
ਪਿੱਛੇ, ਪਿੱਛੇ ਵਾਈਟ। ਉਹ ਲੈ ਪਿੱਛੇ।
ਪਿੱਛੇ ਨੂੰ ਕਰੋ, ਜ਼ੂਮ ਆ ਗਿਆ ਤੁਹਾਡੇ ਕੋਲ ਤਾਂ।
ਸਾਰੇ ਸਾਹਮਣੇ ਦੇਖੋ ਜੀ। ਭਾਈ ਇੱਧਰ। ਸਾਹਮਣੇ ਜੀ।
ਸਰ, ਪਿੱਛੇ ਆ ਜਾਓ ਬਰਾਬਰ ਸਾਡੇ, ਇੱਧਰ ਆ ਜਾਓ ਬਰਾਬਰ।
ਇੱਧਰ ਸਾਹਮਣੇ ਦੇਖੋ। ਇੱਧਰ ਸਾਰੇ ਜੀ। ਭਾਈ ਇੱਧਰ ਸਾਰੇ। ਇੱਧਰ ਦੇਖੋ ਜੀ। ਸਾਹਮਣੇ।
ਬਹੁਤ ਬਹੁਤ ਧੰਨਵਾਦ ਹੈ। ਬੂਟਾ ਜੀ ਨੇ ਕੇਕ ਦੀ ਜਿਹੜੀ ਰਸਮ ਹੈ ਆਪਣੇ ਪਰਿਵਾਰ ਸਮੇਤ ਪੂਰੀ ਕੀਤੀ।
ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਇੰਜੀਨੀਅਰ ਤੇ ਸਮਾਜ ਸੇਵਕ ਤੇ ਖੂਨਦਾਨੀ, ਜਿਹੜੇ ਕਿ ਅੱਜ ਆਪਣੇ ਮਹਿਕਮੇ ਪੀਐਸਪੀਸੀਐਲ ਦੇ ਵਿੱਚੋਂ ਸੇਵਾ ਮੁਕਤ ਹੋ ਰਹੇ ਨੇ, ਬੇਦਾਗ ਸੇਵਾ ਮੁਕਤ ਹੋ ਰਹੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਰਦਾਰ ਮੋਹਨ ਸਿੰਘ ਜੀ ਅਟਾਲਾ ਵਾਲੇ, ਪਿਆਰ ਨਾਲ ਇਹਨਾਂ ਨੂੰ ਬੂਟਾ ਭਾਜੀ ਕਹਿੰਦੇ ਨੇ। ਸੋ ਤੁਹਾਡਾ ਹਾਰਦਿਕ ਸਵਾਗਤ ਹੈ ਜੀ NawanShahr Sargarmiyan ਚੈਨਲ ਵਿੱਚ।
ਧੰਨਵਾਦ ਜੀ।
ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਆਪਣੇ, ਤੁਸੀਂ ਇਸ ਮਹਿਕਮੇ ਵਿੱਚ ਕਿੱਦਾਂ ਆਏ, ਸਭ ਤੋਂ ਪਹਿਲਾਂ ਆਪਣੇ ਪਿੰਡ ਬਾਰੇ ਜਾਣਕਾਰੀ ਦਿਓ ਜੀ, ਪਰਿਵਾਰ ਬਾਰੇ ਜਾਣਕਾਰੀ ਦਿਓ। ਹਾਂਜੀ।
ਇਹ ਬਹੁਤ ਹੀ ਸਤਿਕਾਰਯੋਗ ਪਿਆਰਿਓ, ਤੇ ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਮੇਰਾ ਪਿੰਡ ਅਟਾਲਾ ਆ ਤੇ ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ 1997 ਦੇ ਵਿੱਚ ਉਦੋਂ ਬਿਜਲੀ ਬੋਰਡ ਤੇ ਹੁਣ ਪੀਐਸਪੀਸੀਐਲ ਦੇ ਵਿੱਚ ਜੁਆਇਨ ਕੀਤਾ ਸੀਗਾ।
ਉਸ ਵੇਲੇ ਪੰਜਾਬ ਰਾਜ ਬਿਜਲੀ ਬੋਰਡ ਸੀਗਾ ਉਸ ਵੇਲੇ।
ਪੰਜਾਬ ਰਾਜ ਬਿਜਲੀ ਬੋਰਡ ਸੀ।
ਅੱਛਾ ਜੀ।
ਤੇ ਹੁਣ ਪੀਐਸਪੀਸੀਐਲ ਹੈ ਤੇ ਔੜ ਵਿਖੇ ਮੈਂ 1997 ਦੇ ਵਿੱਚ, 19/5/1997 ਨੂੰ ਜੁਆਇਨ ਕੀਤਾ ਔੜ ਦੀ ਜੁਆਇਨਿੰਗ ਹੈ ਜੀ।
ਸਭ ਤੋਂ ਪਹਿਲਾਂ ਜੁਆਇਨਿੰਗ ਤੁਹਾਡੀ ਔੜ ਠੀਕ ਹੈ ਜੀ, ਜੀ, ਉਸ ਤੋਂ ਬਾਅਦ?
ਸਭ ਤੋਂ ਪਹਿਲੀ ਜੁਆਇਨਿੰਗ ਜਿਹੜੀ ਔੜ ਦੀ ਹੈ। ਔੜ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ 6 ਮਹੀਨੇ ਔੜ ਦੇ ਵਿੱਚ ਰਹੇ। ਉਸ ਤੋਂ ਬਾਅਦ 1/1/98 ਨੂੰ ਜਿਹੜਾ ਦਿਹਾਤੀ ਦਫ਼ਤਰ ਦੇ ਵਿੱਚ ਐਜ਼ ਏ ਲਾਈਨਮੈਨ ਜੁਆਇਨ ਕੀਤਾ।
ਨਵਾਂਸ਼ਹਿਰ।
ਲਗਾਤਾਰ, ਹਾਂਜੀ, ਲਗਾਤਾਰ 25 ਸਾਲ ਦਿਹਾਤੀ ਦਫ਼ਤਰ ਦੇ ਵਿੱਚ ਲੋਕਾਂ ਨੂੰ ਸ਼ਾਨਦਾਰ ਸੇਵਾਵਾਂ ਦਿੱਤੀਆਂ।
ਅੱਛਾ ਜੀ। ਅੱਛਾ ਜੀ।
ਅਤੇ 28 ਜੂਨ 2022 ਨੂੰ ਐਜ਼ ਏ ਜੇਈ ਪ੍ਰਮੋਟ ਹੋ ਕੇ ਤੇ ਆਊਟਲੈਟ ਸਟੋਰ ਨਵਾਂਸ਼ਹਿਰ ਵਿਖੇ ਆਪਣੀ ਜਿਹੜੀ ਸੇਵਾ ਸ਼ੁਰੂ ਕੀਤੀ।
ਵਾਹ ਜੀ ਵਾਹ। ਠੀਕ ਹੈ।
3 ਸਾਲ ਤੋਂ ਵੱਧ ਦਾ ਸਮਾਂ ਆਊਟਲੈਟ ਸਟੋਰ ਨਵਾਂਸ਼ਹਿਰ ਵਿਖੇ ਤੇ ਲੋਕਾਂ ਦੀ ਸੇਵਾ ਕੀਤੀ, ਇਮਾਨਦਾਰੀ ਨਾਲ ਸੇਵਾ ਕੀਤੀ, ਕਿਉਂਕਿ ਪਰਿਵਾਰ ਵੱਲੋਂ ਗੁੜ੍ਹਤੀ ਹੀ ਇਮਾਨਦਾਰੀ ਦੀ ਮਿਲੀ ਸੀ। ਮਾਂ ਬਾਪ ਨੇ ਜਿਹੜੇ ਆਪਾਂ ਨੂੰ ਸੰਸਕਾਰ ਸੀਗੇ ਉਹ ਇਹੋ ਜਿਹੇ ਦਿੱਤੇ ਤੇ ਉਹਨਾਂ ਤੇ ਚੱਲਦਿਆਂ ਹੋਏ ਅਸੀਂ ਮਾਂ ਬਾਪ ਦਾ ਜਿਹੜਾ ਸਿਰ ਉੱਚਾ ਕੀਤਾ ਹੈ, ਮਾਂ ਬਾਪ ਦਾ ਨਾਂ ਰੋਸ਼ਨ ਕੀਤਾ ਹੈ। ਪਿੰਡ ਦੇ ਵਿੱਚ ਵੀ ਮੇਰੀ ਮਿਸਿਜ਼ 3 ਸਾਲ ਤਿੰਨ ਟਰਮਾਂ, 15 ਸਾਲ ਲਗਭਗ ਪਿੰਡ ਦੀ ਸਰਪੰਚੀ ਦੇ ਤੌਰ ਤੇ ਸੇਵਾ ਕੀਤੀ, ਜਿਹਦੇ ਵਿੱਚ ਪਿਛਲੇ 5 ਸਾਲ ਸੀਗੇ, ਉਹ ਸਰਬਸੰਮਤੀ ਨਾਲ ਲੋਕਾਂ ਨੇ ਇਹ ਸੇਵਾ ਦਿੱਤੀ।
ਸਰਪੰਚ ਨੇ, ਹਾਂਜੀ, ਹਾਂ। ਅੱਛਾ ਜੀ। ਠੀਕ ਹੈ। ਬਹੁਤ ਵਧੀਆ,
ਤੋ ਸੇਵਾ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਇਆ ਤੇ ਨਾਲ ਦੀ ਨਾਲ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੇਵਾ ਵੀ ਕੀਤੀ ਹੈ। ਤੇ ਉਹਨੂੰ ਵੇਖ ਕੇ ਮਹਾਰਾਜ ਦੇ ਅਸ਼ੀਰਵਾਦ ਸਦਕਾ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਸ਼ਾਨਦਾਰ ਗੁਰੂ ਘਰ ਜਿਹੜਾ ਬਣਾਇਆ, ਜਿੱਥੇ ਲੋਕਾਂ ਦੀ ਸਹੂਲਤ ਵਾਸਤੇ ਏਸੀ ਵੀ ਲੱਗੇ ਹੋਏ ਹਨ ਤੇ ਲੋਕ ਆਪਣੇ ਘਰਾਂ ਦੇ ਫੰਕਸ਼ਨ ਜਿਹੜੇ ਆ ਗੁਰੂ ਘਰ
ਇਸ ਸਮਾਜ ਸੇਵਾ ਦੇ ਨਾਲ ਨਾਲ ਤੁਸੀਂ ਖੂਨਦਾਨੀ ਵੀ ਹੈਗੇ ਆ ਬਹੁਤ।
ਬਿਲਕੁਲ।
ਮਤਲਬ ਤੁਹਾਡੇ ਅਸੀਂ ਅਖਬਾਰਾਂ ਵਿੱਚ ਅਕਸਰ ਪੜ੍ਹਦੇ ਰਹਿੰਦੇ ਆ।
ਬਿਲਕੁਲ।
ਇਹ ਜਿਹੜੀ ਤੁਹਾਨੂੰ ਇਹ ਜਿਹੜਾ ਕਿੱਦਾਂ ਚੇਤਕ ਲੱਗੀ ਖੂਨਦਾਨ ਦੀ?
ਇਹ ਚੇਤਕ ਜਿਹੜੀ ਇਸ ਤਰ੍ਹਾਂ ਲੱਗੀ ਕਿ 1987 ਦੇ ਵਿੱਚ ਅਸੀਂ ਆਈਟੀਆਈ ਕਰਦੇ ਕਿ ਨਵਾਂਸ਼ਹਿਰ ਦੇ ਵਿੱਚ।
ਅੱਛਾ ਜੀ।
ਤੇ ਉਦੋਂ ਜਸਪਾਲ ਸਿੰਘ ਗਿੱਧਾ ਸਾਡੇ ਇੰਸਟ੍ਰਕਟਰ ਹੁੰਦੇ ਸੀਗੇ।
ਜੀ, ਜੀ, ਜੀ।
ਤੇ ਉਹਨਾਂ ਵੱਲੋਂ ਜਿਹੜਾ ਉਦੋਂ ਇਸ ਲਹਿਰ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਪਾਇਆ ਜਾਂਦਾ ਸੀਗਾ ਤੇ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ ਤੇ ਲਗਾਤਾਰ ਮੈਂ 45 ਸਾਲ, 45 ਵਾਰ ਖੂਨਦਾਨ ਵੀ ਡੋਨੇਟ ਕੀਤਾ ਅਤੇ 25 ਖੂਨਦਾਨ ਕੈਂਪ ਆਰਗੇਨਾਈਜ਼, 1999 ਤੋਂ ਲੈ ਕੇ 25 ਤੱਕ 25 ਖੂਨਦਾਨ ਕੈਂਪ ਜਿਹੜੇ ਆਰਗੇਨਾਈਜ਼ ਵੀ ਕੀਤੇ।
ਅੱਛਾ ਜੀ।
ਤੇ ਇਸ ਵਕਤ ਜਿਹੜਾ ਅਸੀਂ ਕੈਂਪ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਤੇ ਹਰ ਸਾਲ ਲਗਾਉਂਦੇ ਆ। ਤੇ ਮਨ ਨੂੰ ਬੜਾ ਸਕੂਨ ਮਿਲਦਾ, ਬੜੀ ਖੁਸ਼ੀ ਮਿਲਦੀ ਹੈ। ਬਿਜਲੀ ਬੋਰਡ ਦੇ ਵਿੱਚ ਜੋ ਲੋਕਾਂ ਦੀ ਸੇਵਾ ਕਰਕੇ ਸਕੂਨ ਮਿਲਿਆ, ਉਹ ਭਾਈ ਹੋਰ ਕਿਤੇ ਨਹੀਂ ਮਿਲ ਸਕਦਾ। ਇਮਾਨਦਾਰੀ ਦੇ ਨਾਲ ਸੇਵਾ ਕੀਤੀ, ਲੋਕ ਅੱਜ ਵੀ ਸਾਨੂੰ ਹੱਥਾਂ ਤੇ ਚੱਕ ਰਹੇ ਆ।
ਤੇ ਯੂਨੀਅਨ ਦੇ ਵੀ ਤੁਸੀਂ ਅਹੁਦੇਦਾਰ ਹੈਗੇ ਹੋ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਯੂਨੀਅਨ ਵੀ ਥੋੜ੍ਹਾ ਜਿਹਾ ਜਾਣਕਾਰੀ।
1999 ਤੋਂ ਲੈ ਕੇ ਲਗਾਤਾਰ ਸਬ ਡਿਵੀਜ਼ਨ, ਡਿਵੀਜ਼ਨ ਅਤੇ ਸਰਕਲ ਲੈਵਲ ਤੱਕ ਲੋਕਾਂ ਨੇ ਸਤਿਕਾਰ ਜਿਹੜਾ ਦਿੱਤਾ ਹੈ।
ਜੀ, ਜੀ।
ਇਸ ਵਕਤ ਵੀ ਮੈਂ ਸਰਕਲ ਨਵਾਂਸ਼ਹਿਰ ਦਾ ਇੰਪਲਾਈ ਫੈਡਰੇਸ਼ਨ ਦਾ ਪ੍ਰਧਾਨ ਲਗਾਤਾਰ ਚੱਲ ਰਿਹਾ 2021 ਤੋਂ। ਤੇ ਇਹ ਲੋਕਾਂ ਦੀਆਂ ਦੁਆਵਾਂ, ਲੋਕਾਂ ਦੇ ਕੁਝ ਕੀਤਾ, ਲੋਕਾਂ ਦੇ ਕੰਮ
ਦੇਖ ਰਹੇ ਆ, ਦੇਖੋ ਸਾਰਾ ਕਾਫੀ ਇਕੱਠ ਦੇਖ ਰਹੇ ਆ ਜੀ, ਤੁਹਾਡੀ ਮੁਹੱਬਤ ਦਾ ਸਦਕਾ ਹੀ ਹੈ।
ਬਿਲਕੁਲ, ਬਿਲਕੁਲ ਜੀ।
ਠੀਕ ਹੈ।
ਸੋ ਮਹਾਰਾਜ ਦੀ ਕਿਰਪਾ ਵੀ ਹੈ। ਇਹੋ ਜਿਹੀ ਮਹਾਰਾਜ ਨੇ ਆਪਾਂ ਨੂੰ ਮਤਲਬ ਸਿੱਖਿਆ ਦਿੱਤੀ ਹੈ, ਮਹਾਰਾਜ ਦੇ ਰਸਤੇ ਤੇ ਚੱਲ ਰਹੇ ਆ। ਸੋ ਤਾਂ ਹੀ ਲੋਕ ਜਿਹੜੇ ਆ ਅੱਜ ਸਤਿਕਾਰ ਸਹਿਤ ਅੱਜ 28 ਸਾਲ ਦੀ ਬੇਦਾਗ ਸੇਵਾ ਨਿਭਾਉਣ ਤੋਂ ਉਪਰੰਤ ਮਹਿਕਮੇ ਦੇ ਦੋ ਦਫ਼ਤਰਾਂ ਵੱਲੋਂ, ਜਿੱਥੇ ਮੈਂ ਦਿਹਾਤੀ ਉਪਮੰਡਲ ਦੇ ਵਿੱਚ 25 ਸਾਲ ਸਰਵਿਸ ਕੀਤੀ, ਉਹਨਾਂ ਵੱਲੋਂ ਵੀ ਮੈਨੂੰ 28 ਤਰੀਕ ਨੂੰ ਜਿਹੜੀ ਹੈ ਵਿਦਾਇਗੀ ਪਾਰਟੀ ਦਿੱਤੀ ਗਈ।
ਠੀਕ ਹੈ ਜੀ। ਵਾਹ ਜੀ। ਉੱਥੇ ਵੀ ਆਵਾਂਗੇ ਜੀ, ਅਸੀਂ ਵੀ ਆਵਾਂਗੇ।
ਤੇ ਅੱਜ ਮੇਰੇ ਮੇਰੇ ਦਫ਼ਤਰ ਵੱਲੋਂ ਜਿੱਥੇ ਮੇਰੀ ਡਿਊਟੀ ਸੀ, ਆਊਟਲੈਟ ਸਟੋਰ ਵੱਲੋਂ, ਉਹਨਾਂ ਵੱਲੋਂ ਵੀ ਮੁਲਾਜ਼ਮਾਂ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੱਤੀ ਗਈ ਹੈ।
ਹਾਂ, ਉੱਥੇ ਵੀ ਆਵਾਂਗੇ। ਠੀਕ ਹੈ।
ਤੇ ਅੱਜ ਜੀਐਨ ਟੈਲੀਵਿਜ਼ਨ ਦੇ ਵਿੱਚ ਮੇਰੇ ਵੱਲੋਂ ਸੰਗਤ ਵਾਸਤੇ, ਆਪਣੇ ਮਿੱਤਰਾਂ ਪਿਆਰਿਆਂ ਦੇ ਲਈ ਇਹ ਛੋਟਾ ਜਿਹਾ ਉਪਰਾਲਾ ਆ। ਸੋ ਮੈਂ ਆਸ ਕਰਦਾ ਕਿ ਸਾਥੀ ਮੇਰੇ ਜ਼ਰੂਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਇੱਜ਼ਤ ਮਾਣ ਸਤਿਕਾਰ ਜਿਹੜਾ ਉਹ ਦਿੰਦੇ ਰਹਿਣਗੇ। ਮੈਂ ਸਾਰਿਆਂ ਦਾ ਜਿੰਨੇ ਵੀ
ਬਹੁਤ ਬਹੁਤ ਧੰਨਵਾਦ ਜੀ। NawanShahr Sargarmiyan ਚੈਨਲ ਦੀ ਤਰਫੋਂ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ।
ਧੰਨਵਾਦ।
ਜਤਿੰਦਰ ਸਿੰਘ ਜੀ, ਜੇਈ ਸਾਹਿਬ।
ਕੰਜਰ ਜੀ, ਤੁਸੀਂ ਹੁਣੇ ਸਟੇਜ ਤੇ ਆ ਜਾਓ, ਫਿਰ ਜਾ ਕੇ ਆਓ। ਕੋਈ ਨਹੀਂ, ਇਹਨਾਂ ਨੇ ਬਹਿ ਜਾਣਾ। ਤੇ ਆਪਣੇ ਜਤਿੰਦਰ ਸਿੰਘ ਐਸਡੀਓ ਜੀ। ਇੱਧਰ ਆ ਜਾਓ।
ਭਾਈ, ਦੇਖਿਓ ਮਾੜਾ ਇੱਕ ਮਿੰਟ।
ਲਗਾਤਾਰ ਨਿਰੰਤਰ ਜਾਰੀ ਹੈ ਔਰ ਜਾਰੀ ਰੱਖਾਂਗੇ। ਇਹਨਾਂ ਦੀਆਂ ਜਿਹੜੀਆਂ ਪਿਰਤਾਂ ਪਾਈਆਂ ਹੋਈਆਂ, ਉਹਨਾਂ ਤੇ ਚੱਲਣ ਦੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਵਾਂਗੇ। ਬਹੁਤ ਅੱਛੇ ਇਨਸਾਨ, ਜਿਨ੍ਹਾਂ ਦਾ ਮੈਂ ਕੋਈ ਵੀ ਮਤਲਬ ਬੋਲ ਕੇ ਨਹੀਂ ਦੱਸਿਆ ਜਾ ਸਕਦਾ, ਬਹੁਤ ਲੰਮਾ ਸਮਾਂ ਲੱਗ ਜਾਏਗਾ। ਸਤਿਕਾਰਯੋਗ ਮੋਹਨ ਸਿੰਘ ਜੀ ਬੂਟਾ, ਇਹਨਾਂ ਵਾਸਤੇ, ਇਹਨਾਂ ਦੇ ਪਰਿਵਾਰ ਵਾਸਤੇ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਵਾਂ ਕਿ ਵਾਹਿਗੁਰੂ ਇਹਨਾਂ ਨੂੰ ਸਮੱਤ ਬਖਸ਼ੇ, ਇਹਨਾਂ ਦੀ ਸਿਹਤਯਾਬੀ, ਇਹਨਾਂ ਨੂੰ ਚੜ੍ਹਦੀ ਕਲਾ। ਵਾਹਿਗੁਰੂ। ਸੋ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ, ਗੱਜ ਕੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੇ ਸੰਖੇਪ ਜਿਹੇ ਸਮੇਂ ਦੇ ਵਿੱਚ ਆਪਣੇ ਵਿਚਾਰ ਰੱਖੇ। ਸੋ ਵਾਕਿਆ ਹੀ ਬੂਟਾ ਜੀ ਜਿਹੜੇ ਆ, ਇੱਕ ਅੱਛੇ ਸੁਭਾਅ ਦੇ ਮਾਲਕ ਹੈ, ਕਿਉਂਕਿ ਮੇਰੇ ਨਾਲ ਇਹਨਾਂ ਦਾ ਲੰਮਾ ਸਮਾਂ ਜਿਹੜਾ ਚੱਲ ਰਿਹਾ। ਮੇਰਾ ਨਾਮ ਵੀ ਮੋਹਨ ਸਿੰਘ ਆ, ਇਹਨਾਂ ਦਾ ਨਾਮ ਵੀ ਮੋਹਨ ਸਿੰਘ ਆ, ਸਾਡੀ ਰਾਸ਼ੀ ਇੱਕ ਹੈ। ਸੋ ਬਹੁਤ ਸਾਲਾਂ ਤੋਂ ਅਸੀਂ ਕੋਈ ਵੀ ਜਥੇਬੰਦੀ ਦੇ ਕੰਮ ਕਰਦੇ, ਕਿਤੇ ਵੀ ਜਾਣਾ ਤੇ ਅਸੀਂ ਦੋਏ ਸਲਾਹ ਦੇ ਨਾਲ ਹੀ ਕਰਦੇ ਆ। ਪਰਮਾਤਮਾ ਕਰੇ ਅੱਗੇ ਵੀ ਏਦਾਂ ਬਣਿਆ ਰਵੇ। ਸੋ ਬਈ ਇੱਕ ਕਾਰ ਖੜੀ ਆ PB 08 CQ 425 number, ਉਹਦਾ ਅੜਿੱਕਾ ਹੁੰਦਾ ਬਾਹਰ ਪਾਰਕਿੰਗ ਦੇ ਵਿੱਚ, ਉਹ ਕਾਰ ਆਪਣੀ ਸਾਈਡ ਕਰ ਲਓ। ਉਸ ਕਾਰ ਤੇ ਸਾਹਿਲ ਲਿਖਿਆ। ਬੀਐਸਪੀ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਜਾਫਰਪੁਰੀ ਅਤੇ ਹਰਬੰਸ ਲਾਲ ਬੱਧਨ, ਜਨਰਲ ਸੈਕਟਰੀ ਬੀਐਸਪੀ ਨਵਾਂਸ਼ਹਿਰ। ਸੋ ਦੋਨੋਂ ਹੀ ਬਈ ਸਰਬਜੀਤ ਸਿੰਘ ਜਾਫਰਪੁਰੀ, ਹਰਬੰਸ ਲਾਲ ਜੀ ਬੱਧਨ ਤੇ ਪੁਲਿਸ ਹੋਰ ਸਬ ਡਿਵੀਜ਼ਨ ਵੱਲੋਂ ਸਬ ਸਟੋਰ ਨਵਾਂਸ਼ਹਿਰ ਅਤੇ ਸੈਂਟਰਲ ਸਟੋਰ ਹੁਸ਼ਿਆਰਪੁਰ, ਉਹਨਾਂ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਮੋਹਨ ਸਿੰਘ ਬੂਟਾ ਜੀ ਦਾ।
ਨਹੀਂ, ਖੜੇ ਕੇ ਠੀਕ ਹੈ।
ਕਿਉਂਕਿ ਆਪਾਂ ਅਜੇ ਜਿਹੜੇ ਬਾਕੀ ਦੇ ਗਿਫਟ ਹੈ, ਥੋੜਾ ਲੇਟ ਦਿਓ, ਮੇਰੀ ਬੇਨਤੀ ਆ, ਫਿਰ ਆਪਾਂ ਸਾਰੇ ਬੁਲਾਰੇ ਸਾਡੇ ਵਿੱਚ ਰਹਿ ਜਾਣੇ ਆ, ਆਪਾਂ ਗਿਫਟਾਂ ਦੇ ਚੱਕਰ 'ਚ ਸਾਡਾ ਘੰਟਾ ਲੱਗ ਜਾਣਾ। ਪਲੀਜ਼, ਕੋਈ ਗੱਲ ਨਹੀਂ, ਆਪਣੇ ਕੋਲ ਬੜਾ ਟਾਈਮ ਆ, ਆਪਾਂ ਗਿਫਟ ਵੀ ਦੇਣੇ ਆ। ਤੇ ਮੋਹਨ ਸਿੰਘ ਬੂਟਾ ਜੀ ਨੇ ਜੋ ਪ੍ਰਬੰਧ ਕੀਤਾ ਸਾਡੇ ਕਾਹਲੀ ਕਾਹਲੀ 'ਚ, ਫਿਰ ਉਹ ਕੋਈ ਨਜ਼ਾਰਾ ਜਿਹਾ ਨਹੀਂ ਆਉਂਦਾ ਜਿੰਨਾ ਵਧੀਆ ਅਰੇਂਜਮੈਂਟ ਕੀਤਾ। ਸੋ ਮੇਰਾ ਖਿਆਲ ਆ ਮਾਈਕ ਨਾਲੋਂ ਜ਼ਿਆਦਾ ਕੁਝ ਪਿੱਛੋਂ ਆਈ ਜਾਂਦੀ ਆ, ਪਤਾ ਨਹੀਂ ਬੱਚਿਆਂ ਦੀ ਆਵਾਜ਼ ਆ, ਕਿਹਨਾਂ ਦੀ ਆਵਾਜ਼ ਆ। ਸੋ ਆਪਾਂ ਪੂਰਾ ਆਨੰਦ ਲਈਏ ਜਿਹੜਾ ਰਿਟਾਇਰਮੈਂਟ ਪਾਰਟੀ ਆਪਾਂ ਕਰਦੇ ਵੀ ਆ। ਮੇਰੀਆਂ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਆ, ਉਹਨਾਂ ਨੂੰ ਚੁੱਪ ਕਰਾ ਲਓ। ਕੋਈ ਖਾਣਾ ਪੀਣਾ ਆ, ਸਾਈਡ ਤੇ ਹੋ ਕੇ ਖਾਓ ਪੀਓ, ਇੰਜੋਏ ਕਰੋ ਪਾਰਟੀ ਦਾ, ਨਾ ਕਿ ਆਪਾਂ ਜਿਹੜਾ ਪਾਰਟੀ ਨੂੰ ਉਹ ਮਤਲਬ ਤੇ ਆਪਾਂ ਅਨਡਿਸਿਪਲਿਨ ਵਿੱਚ ਕਰੀਏ।
ਹਾਂਜੀ, ਸਾਹਮਣੇ ਦੇਖਿਓ ਇੱਧਰ ਜੀ, ਸਾਰੇ ਇੱਧਰ ਦੇਖਿਓ ਭਾਜੀ, ਇੱਧਰ ਜੀ।
ਅੱਛਾ, ਸੌਰੀ।
ਸੋ ਇਹਨਾਂ ਤੋਂ ਅਗਲੇ ਬੁਲਾਰੇ ਵਿੱਚ ਸਤਪਾਲ ਸਲੋ ਜੀ ਤਿਆਰ ਰਹਿਣ। ਉਹ ਸਾਡੇ ਤਰਕਸ਼ੀਲ ਸੁਸਾਇਟੀ ਦੇ ਨਵਾਂਸ਼ਹਿਰ ਸਰਕਲ ਦੇ ਮੇਰਾ ਖਿਆਲ ਪ੍ਰਧਾਨ ਨੇ। ਉਹ ਫੈਡਰੇਸ਼ਨ ਦੇ ਵਿੱਚ, ਇੰਪਲਾਈਜ਼ ਫੈਡਰੇਸ਼ਨ ਦੇ ਲੰਮਾ ਸਮਾਂ ਜਿਹੜੇ ਆਗੂ ਰਹੇ ਨੇ, ਬੜੇ ਸੂਝਵਾਨ ਨੇ।
ਇੱਧਰ ਸਾਹਮਣੇ ਦੇਖਿਓ ਜੀ, ਇੱਧਰ ਜੀ।
ਸੋ ਵੀ ਸਤਪਾਲ ਸਲੋ ਜੀ ਤੋਂ ਬਾਅਦ ਸੁਰਿੰਦਰ ਸਿੰਘ ਪੈਨਸ਼ਨਰ ਜਥੇਬੰਦੀ ਦੇ ਆਗੂ ਨੇ ਬੰਗਾ ਮੰਡਲ ਦੇ, ਉਹਨਾਂ ਦਾ। ਸੋ ਬਹੁਤ ਹੀ ਸਤਿਕਾਰਯੋਗ ਵੇ, ਮੇਰੀ ਅੱਗੇ ਨਿਗਾਹ ਨਹੀਂ ਪਈ, ਮੇਰੇ ਵੀਰ ਮਨਜੀਤ ਕੁਮਾਰ ਜੀ, ਜਿਹੜੇ ਟੈਕਨੀਕਲ ਸਰਵਿਸ ਸਾਹਿਬ ਹਰਵੰਸ ਸਿੰਘ ਜੀ ਪਿੰਡ ਬਰਨਾਲਾ ਕਲਾਂ ਤੋਂ, ਉਹ ਵੀ ਰਾਹੋਂ ਦੇ ਵਿੱਚੋਂ ਰਿਟਾਇਰ ਹੋਏ ਆ। ਸੋ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੋ ਬਈ ਮੇਰੀ ਬੇਨਤੀ ਸੀ, ਜੇ ਤੁਸੀਂ ਮੰਨ ਲੈਂਦੇ, ਕਿਉਂਕਿ ਮੁਲਾਜ਼ਮਾਂ ਵੱਲੋਂ ਵੀ ਬਹੁਤ ਗਿਫਟ ਹੈ ਤੇ ਮਿੱਤਰਾਂ, ਸੱਜਣਾਂ, ਰਿਸ਼ਤੇਦਾਰਾਂ, ਭੈਣਾਂ, ਭਰਾਵਾਂ ਵੱਲੋਂ, ਜਿਨ੍ਹਾਂ ਜਿਨ੍ਹਾਂ ਦੇ ਵੀ ਸਾਕ ਸੰਬੰਧੀ ਆਪਣਾ ਪਿਆਰ ਹੈ, ਸਨੇਹੀ ਆ, ਉਹ ਸਾਰਿਆਂ ਵੱਲੋਂ ਜਿਹੜੇ ਗਿਫਟ ਹੈ ਬਈ ਆਉਣੇ ਆ। ਸੋ ਕੋਈ ਗੱਲ ਨਹੀਂ, ਆਪਾਂ 1 ਘੰਟੇ ਦੀ ਗੱਲ ਆ, ਉਸ ਤੋਂ ਬਾਅਦ ਆਪਾਂ ਗਿਫਟਾਂ ਦੀ ਰਸਮ ਖੁੱਲ੍ਹੀ ਕਰਨੀ ਆ। ਕੋਈ ਗੱਲ ਨਹੀਂ, ਪੂਰੇ ਤਸੱਲੀ ਦੇ ਨਾਲ ਗਿਫਟ ਦਿਓ, ਕਾਹਲੀ 'ਚ ਨਾ ਦਿਓ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।